ਲੋ ਜੀ ਸੱਚੇ ਕੱਸਰੇ ਨੂੰ ਜੀ ਦੇਖੋ ਜੀ ਅੱਜ ਹੋ ਗਿਆ 100 ਵਰ ਤੇ 23 ਹੋ ਗਿਆ 23 ਹੋ ਗਿਆ ਨਾ 26 ਕਿੰਨੇ 23 ਕਿਹਾ ਅੱਜ ਤੇ 23 ਹਾਂ 25 ਇੱਥੇ ਇਹ ਖਰੀਦ ਕਿ ਮੈਂ 23 ਕੋਲ ਜਾਨੀ ਆ ਚਲੋ خیر ਅੱਤੇ ਕੱਲ ਦੇਖੋ ਜੀ ਕੱਲ ਐਤਵਾਰ ਕੱਲ ਵੀ ਇੰਨਾ ਮੀਂਹ ਪਿਆ ਸੀ ਕਹਿੰਦਾ ਯਾਨੀ ਕੱਲ ਤੋਂ ਸ਼ੁਰੂ ਹੋਇਆ ਤੇ ਲਗਾਤਾਰ ਦੇਣ ਦੀ ਤੇ ਰਾਤ ਵੀ ਬਹੁਤ ਮੁਸ਼ਕਲ ਹੋਇਆ ਪਿਆ ਆ ਤੇ ਅੱਜ ਸਿਰ ਤੋਂ ਸ਼ੁਰੂ ਹੋਇਆ ਅਜਬੀ ਨਾ ਤੇ ਜਿਹੜੀ ਕੱਲ ਸਵੇਰੇ ਵੀਡੀਓ ਬਣਾ ਲਈ ਬਣਾ ਲਈ ਤੇ ਮੁਰਗੀ ਕੋਈ ਨਹੀਂ ਸਾਥੋਂ ਵਲੌਗ ਬਣਿਆ ਤੇ ਮੀਂਹ ਨਿਕਲ ਨਹੀਂ ਜਿੰਦਾ ਕਿਤੇ ਵੀ ਇਹਦੇ ਵਿੱਚ ਪਸ਼ੂਆਂ ਦਾ ਬਹੁਤ ਅਫਾ ਹੋ ਜਾਂਦਾ ਹੈ ਤੇ ਕੀ ਕਰ ਸਕਦੇ ਨਾ ਤੇ ਜੋ ਨੂੰ ਚੰਗਾ ਲੱਗਦਾ ਪਰਮਾਤਮਾ ਨੂੰ ਉਹ ਹੀ ਹੁਣਾਇਆ ਤੇ ਦੇਖੋ ਖੁੱਲ੍ਹੇ ਸਾਰੇ ਪਾਣੀਆ ਭਰ ਗਈ ਆ ਚਲੋ ਖੈਰ ਟੈਮ ਟੈਮ ਦੀ ਗੱਲ ਹੈ ਤਿੰਨ ਵਜੇ ਤਾਂ ਹੋ ਗਿਆ ਟਾਈਮ ਦੁਪਹਿਰ ਦਾ ਹੋ ਗਿਆ ਟਾਈਮ ਚਾਚੀ ਪੀਏ ਹੁਣ ਪੱਠੇ ਪਾਉਣ ਲੱਗੀਆਂ ਦੇਖੋ ਜੀ ਪਸ਼ੂਆਂ ਦਾ ਬਹੁਤ ਔਖ ਹੁੰਦਾ ਇਹ ਜੇ ਵਿੱਚ ਨਾ ਉਹਨਾਂ ਨੂੰ ਬਾਹਰ ਕੱਢਣ ਜੋਗੇ ਨਾ ਨਾਲੇ ਤੇ ਅੰਦਰ ਰੱਖਣ ਜੋਗੇ ਨਾ ਉਹ ਪਾਣੀ ਪੀਂਦੇ ਠੰਢੇ ਵਿੱਚ ਹੈਨਾ ਤੇ ਜੇ ਆਪਾਂ ਪਸ਼ੂਆਂ ਦੇ ਆਦਲਾ-ਅਦਲੀ ਕਰਦੇ ਆ ਨਾ ਤੇ ਫਿਰ ਬਹੁਤ ਫਰਕ ਪੈਂਦਾ ਚੀਜ਼ ਦਾ ਕਿ ਉੱਥਾਂ ਖੜੇ ਰਹਿਣੇ ਆ ਤਾਂ ਵੀ ਨਾ ਔਖਾ ਹੁੰਦਾ ਬਹੁਤ ਸਿਵਾਇ ਕਿ ਉਹ ਮੇਰੀ ਕਰੇ ਤੇ ਇੰਨਾ ਆਣੀ ਮੀ ਪੈਂਡਿਆ ਆ ਰਚਮਾ ਪੈਂਦਾ ਆ ਲੋਕੋ ਕੋਠੇ ਚੋਂ ਲਾਤੇ ਨੇ ਤਾਂ ਨਾ ਮੀ ਨਾ ਖਾ ਗਿਆ ਕੰਮ ਤੇ ਨਾ ਚਲੋ ਖਾਣ ਪੀਣਾਂ ਦੇਣਾ ਦੇਣਾ ਨਾ ਆਪ ਵੀ ਖਾਈ ਜਾਣਾ ਪਰ ਮੁਸ਼ਕਲ ਬਹੁਤ ਹੋ ਜਾਂਦਾ ਆ ਠੀਕ ਕੁਝ ਕੰਮ ਕਰ ਤੇ ਕਰਨੇ ਪੈਂਦੇ ਆਪਾਂ ਨੂੰ ਹਨਾ ਤੇ ਹੁਣ ਥਾਲੀ ਭਰ ਕੇ ਰੱਖ ਲੈਣੀ ਚਾਹਤੀ ਨੂੰ ਮੀ ਹਟੂਗਾ ਥੋੜਾ ਬੋਤਾ ਤੇ ਫੇਸੇ ਵੀ ਨਹੀਂ ਆਉਣਗੇ ਹਨਾ ਤੇ ਮੀ ਕਮੈਂਟਾ ਨਹੀਂ ਹਟਦਾ ਹੈਗਾ ਲਗਾਤਾਰ ਨਹੀਂ ਬਸ ਪਈ ਜਾਂਦੇ ਆ ਪਈ ਜਾਂਦੇ ਕਹਿਣ ਮਣ ਕਹਿਣ ਮਣ ਜਾਂਦੇ ਜਾਂਦੇ ਕੀ ਹੁੰਦਾ ਪੱਠੇ ਨੂੰ ਕਾਲੀ ਪੈਂਦੀ ਹੁੰਦੀ ਆ ਮੈਨੂੰ ਕੱਠੇ ਪਾਉ ਉਹ ਪੱਠੇ ਪਾਉਂਦੇ ਨੀ ਕੀ ਕੀ ਗੱਲ ਹੈ ਹੈ ਟੱਡ ਟੱਡ ਪਾਈ ਜਾਂਦੀ ਆ ਸਾਡੀ ਸੇਵਾ ਚ ਹਾਜਰ ਰਿਆਂ ਹੁਣੇ ਹੀ ਨਾ ਤੇ ਤੁਹਾਨੂੰ ਪੱਠੇ ਪਾਉਣੇ ਨੇ ਇੰਜ ਜਰਾ ਬਗੂਆਂ ਨੂੰ ਗੂਹਾਂ ਇਕੱਠਾ ਕਰ ਲੈਣਾ ਫਿਰ ਲੰਗਣਾ ਵੀ ਔਖਾ ਹੋ ਜਾਂਦਾ ਉਹ ਇਕੱਠਾ ਕਰਕੇ ਝਾੜੂ ਲਾ ਕੇ ਹੱਟ ਬੁਸਵਰੂ ਕਰੀ ਆਏ ਆਏ ਕਹਿੰਦੇ ਬੰਦਾ ਪਰਣੀ ਜਾਂਦਾ ਪਸੂ ਨਾ ਆਵੇ ਬੰਦੇ ਬੁੱਧੀ ਬੋਲਣਾ ਪੈਂਦਾ ਜਦੋਂ ਪਸੂ ਕਰਦੇ ਨਾ ਐਵੇਂ ਨਹੀਂ ਕਹਿੰਦੇ ਵੀ ਪਸੂ ਨਾ ਬੰਦਾ ਪਸੂ ਹੋ ਜਾਂਦਾ ਆ ਸਹੀ ਗੱਲ ਸਿਆਣਿਆਂ ਦੀ ਪਸੂ ਵਾਲੇ ਪਸੂ ਮਜੇ ਦੋ ਬਰਾਈਏ ਨਾ ਬੋਲਣਾ ਪੈਂਦਾ ਹੈ ਨਾ ਹਟ ਜਾ ਪਰੇ ਹੋ ਜਾ ਜੀ ਆ ਉਹ ਹਨ ਤੇ ਕੋਈ ਸੰਗ ਬੰਦਾ ਬੋਲਣਾ ਪੈ। ਖੈਰ ਇਹਨੇ ਟੈਂਪਾਸੋਂ ਬੋਲ ਬਾਲ ਕੇ ਹਨਾ ਤੇ ਨਾਲ ਜੀ ਲੱਗਦਾ ਰਹਿੰਦਾ। ਉਹਨਾਂ ਨੇ ਸਾਡਾ ਪੇਤ ਪਾਇਆ ਸੀ ਇਹਨਾਂ ਨੇ ਪੇਤ ਪਾਇਆ ਇਹਨਾਂ ਨੇ ਫਰਕਿਆ। ਤੇ ਬਹੁਤ ਜ਼ਿਆਦਾ ਪਾਣੀ ਆਇਆ ਹੈ। ਕਿਤੇ ਘਰਾਂ 'ਚ ਪੜ ਗਿਆ ਪਾਣੀ ਇੰਨਾ ਹੋਰ ਹਾਲ ਇੰਨਾ ਕਿ ਖੜਾ ਗਿਆ ਤੇ ਇਹ ਜਿੱਦਾਂ ਕਰ ਲੋ ਵੀ ਕੋਠੀਆਂ ਰੁੜ ਗਈਆਂ ਪਾਣੀ ਵਿੱਚ ਨਾ ਤੇ ਇੰਨਾ ਪਾਣੀ ਬਹੁਤ ਤੇਜ਼ ਹੈ ਕਈ ਲੋਕ ਇਨੀ ਰਿਸਕ ਲੈਂਦੇ ਆ ਨਾ ਪਾਣੀ ਵਿੱਚ ਆਪਣੇ ਗੱਡੀਆਂ ਮੋਟਰਾਂ ਚਲਾਈ ਜਾਣਗੇ ਤੇ ਫਿਰ ਜਾਣ ਕੇ ਮੌਤ ਨੂੰ ਮੱਸੀ ਕਰਨ ਵਾਲੀ ਗੱਲ ਹੈ ਹੂੰ ਇਹ ਚੰਗੀ ਗੱਲ ਥੋੜੋ ਕੀ ਆਪਾਂ ਆਪਣੀ ਜਾਨ ਕਿੰਨਾ ਹੁੰਦਾ ਹੈ ਤੇ ਫਿਰ ਇਹਨਾਂ ਨੂੰ ਕੌਣ ਬਚਾਵੇ ਉੱਥੋਂ ਦੁਨੀਆਂ ਇੰਨਾ ਅੱਜ ਕੱਲ ਟ੍ਰੈਂਡ ਹੈ ਵਸਣਾ ਵੀਡੀਓ ਬਣਾਉਣ ਦਾ ਵੀ ਹੁਣ ਵੀਡੀਓ ਤੁਹਾਡੀ ਬਣਾ ਕੇ ਦੇ ਦਾਂਗੇ ਇਕਦਮ ਰਚਮਾ ਮੀ ਆ ਬੂੰਗਾ 3 ਦਿਨ ਲਗਾਤਾਰ ਕੰਦੇ ਨਾ ਪੈਣਾ ਆ 2 ਦਿਨ ਤਾਂ ਹੋ ਗਏ ਕੱਲ ਦਿਨ ਰਹਿ ਗਿਆ ਹੋਰ ਇੱਕ 3 ਦਿਨ ਹੋ ਜਾਣੇ ਪੂਰੇ ਕੰਸਾਇਆ ਬੜੋ ਲਾਉ ਝੜੂ ਕੀ ਦਾ ਬਰਕਾ ਨਾ ਹੋਰੀ ਮਾੜੀ ਦੇ ਵਗਾਇਦਾ ਕੁਛ ਨਹੀਂ ਪਤਾ ਨਹੀਂ ਹੁੰਦਾ ਹੈ ਇਹ ਲਾ ਚੋ ਨਜਾਨੇ ਸਾਹ ਪਰ ਗਏ ਹੋਣੇ ਹਨ ਜਿਸ ਹਮ ਨਾ ਵਿੱਚ ਪਈ ਜਾਂਦਾ ਹੈ ਲਗਾਤਾਰ ਰੁਕਦਾ ਨਹੀਂ ਹੈਗਾ ਪੂਆ ਹੀ ਗਰੂਆ ਹੀ ਰੂ ਚੱਤਿਆ ਬਾਸ਼ਾ ਇਹ ਬੰਦੇ ਹੋ ਗਿਆ ਜਿਹੜਾ ਰੱਬ ਹੋ ਗਿਆ ਪੂਆ ਰੱਬ ਹੋ ਗਿਆ ਬਿਜਾਰੇ ਪੰਛੀ ਕਿ ਦੇਖਣਾ ਬੈਠੇ ਹਨ ਇਹਨਾਂ ਨੇ ਖਾਣ ਪੀਣ ਇਹਦੇ ਉਧਰ ਭਾਲ ਘੁੰਮਦੇ ਰਹਿੰਦੇ ਹੁੰਦੇ ਸੀ ਲੋਕ ਲੋਕੇ ਬੈਠੇ ਆ ਹਮੇਂ ਦੋਗੇ ਲੱਤ ਨੂੰ ਪੈਣੀ ਤਾਂ ਪੋਲਾ ਜਿਹਾ ਇਹ ਜਿੱਤੇ ਪੈ ਗਿਆ ਹੈ ਨਾ ਸਰਾਉ ਮੋ ਲਾਉਂਦਾ ਹੁੰਦਾ ਪੋਲਾ ਮਾਰਦੀ ਹੁ ਮਾਰਦੀ ਆ ਇਹ ਪ੍ਰੈਸ ਕਰਨਾ ਨਾ ਬਲੰਦੀ ਦੇ ਗਰਾੰਡ ਨੂੰ ਪਾਉਣਾ ਹੁੰਦਾ ਉਹ ਸੋਨਾ ਗੋਪਾ ਲੈਂਦਾ ਇਹਨੂੰ ਪ੍ਰੈਸ ਕਰਕੇ ਨਾ ਗੋ ਅੱਡੇ ਦੀ ਗੱਲ ਲੱਗਦਾ ਵੀ ਅੱਜ ਵੀ ਨਹੀਂ ਹਟਣਾ ਹੈ ਸੜੇ ਨਾ ਮੀ ਵਾ ਨਾ ਕੱਲ ਤੋਂ ਸਿਟੀਓ ਸ਼ੁਰੂ ਹੋਇਆ ਬਸ ਕੱਲ ਤੋਂ ਲਗਾਤਾਰ ਚੱਲਣ ਡਿਆ ਬਸ ਸਿੱਧੀ ਦਿਨ ਵੀ ਤੇ ਰਾਤ ਵੀ ਸੋ ਲੈ ਗੱਡੀ ਬਾਹਰ ਹੁਣ

ਚਲੋ ਪਲੇ ਆਉ ਤੂੜੀ ਥੋੜੀ ਪੱਠੇ ਸੇਵਾ ਕਰ ਰਹਿਣਾ ਦੀ ਸੇਵਾ ਨੂੰ ਫਿਰ ਮੇਵਾ ਮਿਲਣਾ ਹੈ ਮੀਵੇ ਚਿੱਦਾ ਮੌਜਾ ਵੀ ਤੂੜੀ ਹੋਵੇ ਫਟਾਫਟ ਉਹ ਵੀ ਚੱਲ ਪੱਠੇ ਹੋਣ ਤੇ ਅੰਦਰੋਂ ਦੇ ਚੱਕ ਚਲ ਪਾ ਦੋ ਹਨਾ ਤੇ ਮੀਂਹ ਜਿੰਨੀ ਮੌਜ ਹੈ ਤੂੜੀ ਅਸੀਂ ਵੱੱਡ ਬਣਾ ਲਈ ਦੀ ਹਰ ਸਾਲ ਹਨਾ ਵੀ ਸਾਡੀ ਹਰ ਸਾਲ ਤੂੜੀ ਬਾਜੀ ਆਂਦੀ ਆ ਤੇ ਘਟਦੀ ਨਹੀਂ ਵਾਹਿਗੁਰੂ ਦੀ ਕਿਰਪਾ ਨਾਲ ਬਚਦੀ ਜ਼ਰੂਰ ਆ ਕਿ ਮੌਕਾ ਨਹੀਂ ਹੈ ਕਿ ਇਹਨੂੰ ਤੂੜੀ ਕਿਰਪਾਉਂਦੇ ਪਾਉਂਦੇ ਨਾ ਬੰਦੇ ਉਹ ਵੀ ਨਪ ਨਪ ਕੇ ਟੂੜੀ ਪਾਉਂਦੇ ਆ ਤੇ ਸਫਾ ਹੋਇਆ ਨਾ ਕੋਈ ਆਗਰੀ ਨਹੀਂ ਲਿਆਉਂਦੀ ਲੋੜ ਪੈਂਦੀ ਸਾਨੂੰ ਕੋਈ ਕੁਛ ਨਹੀਂ ਤੇ ਵਧੀਆ ਸਫਾ ਹੋਇਆ ਨਾ ਕੰਮ ਬਸ ਕਾਲੀ ਪਈ ਆ ਵੀ ਮੈਨੂੰ ਫੜਾ ਫੜ ਪੱਠੇ ਪਾ ਦੋ ਕਿਤੇ ਲੇਟ ਨਾ ਹੋਵਾਂ ਮੈਂ ਹੈਨਾ ਇਹੀ ਗੱਲ ਆ ਨਹੀਂ ਘੁੰਮਦੀ ਪਈ ਆ ਮੈਂ ਪੱਠੇ ਵਟ ਵਸ ਖਾਣੇ ਹੁਣ ਇਹ ਪਾਉਂਦਾ ਆ ਨਾ ਅੱਡ ਠੰਡ ਚ ਪਾਣੀ ਪੀਣਾ ਵੀ ਕੀ ਨਾ ਛਾਉਂ ਲਾ ਦਿਓ ਹਨਾ ਠੰਡ ਚ ਔਖਾ ਆਿੰਦਾ ਨਾ ਹਾਂ ਬਿੱਲੂ ਰਾਣੀ ਇਹ ਬਿੱਲੂ ਵਾਣ ਚੱਲ ਪਰਦਾ ਦਾ ਖਾਣਾ ਲੈਣਾ ਹੁਣ ਕਰ ਲੈਣਾ ਪੈਣਾ ਨਾ ਪੈ ਗਏ ਤਾਂ ਹੁਣ ਉਤੋਂ ਦੀ ਪਾ ਦੇਣਾ ਚੂਰਾ ਤੇ ਇਹਨਾਂ ਨੇ ਖੋਲਿਆ ਇੱਕਦਮ ਚਟ ਕਰ ਦੇਣੀ ਐ ਜਦੋਂ ਚੂਰਾ ਇਹ ਪਾਤਾ ਨਾ ਉੱਠਿਆਂ ਉੱਪਰ ਤੇ ਉਹ ਗਾਈਆਂ ਉਹ ਦੇਖੀ ਜਾਂਣਾ ਪਿਛਾਂ ਮੜ ਕੇ ਜਿਹੜੂ ਲਾ ਇਤਨਾ ਪੁੱਛ ਪੱਠੇ ਖਾ ਲੈਂਦਾ ਮੁਰਦ ਗੱਲ ਕੁਝ ਨਹੀਂ ਹੈਗੀ ਤੇ ਲਾ ਚੇ ਹੋ ਜਾਂਦੇ ਨੇ ਕੀ ਕਦਾਂ ਫਿਰ ਪੇਟੇ ਵੀ ਨਹੀਂ ਐ ਸਭ ਦਾ ਖੋਲ ਜਿਆਦਾ ਖੁੱਲਾ ਕਰਨਾ ਚਾਹੀਦਾ ਹਾਂ ਇਹ ਵੀ ਕਰੋ ਮੈਂ ਤਾਂ ਕੈਮਰਾ ਫੜਿਆ ਆ ਇਹ ਮੂੰਹ ਤੱਕ ਬੰਝੇ ਵੇਦਾ ਹਾਂ ਨਹੀਂ ਕਰਨਾ ਪੱਠੇ ਉਹਨਾਂ ਕਰਦੇ ਸੀ ਜਦੋਂ ਮੈਂ ਸੋਕੇ ਪੱਠੇ ਖਾ ਲੈਂਦੀ ਨਾ ਠੀਕ ਆ ਹੁਣ ਪੱਠੇ ਵੀ ਪੈ ਗਏ ਇਹਦੇ ਨੇ ਹੁਣ ਹੌਲੀ ਹੀ ਖਾਈ ਜਾਣੇ ਆ ਤੇ ਹੁਣ ਘੜੀ ਨੂੰ ਫਿਰ 5:30 ਇਥੇ ਧਾਰ ਪਿੱਡਾਂਗੇ ਤੇ ਕਰ ਦੋਦੇ ਕਰ ਦੇ ਦੋਦੀਆਂ ਮੌਜਾ ਨਹੀਂ ਹੈਗਾ ਕਿਤੇ ਵੀ ਹੈਨਾ ਤੇ ਔਖੇ ਹੋ ਕੇ ਕਰ ਲਓ ਤੇ ਸੌਖੇ ਹੋ ਕੇ ਖਾ ਲਓ ਹੁਣ ਔਖੇ ਵੀ ਕਰਦੇ ਆਪਣੇ ਕੰਮ ਵਾਸਤੇ ਤੇ ਖਾਣ ਬਦਲੇ ਕੋਈ ਔਖਾ ਨਹੀਂ ਹੁੰਦਾ ਹੈਗਾ ਚਲੋ ਠੀਕ ਚੱਲਦੇ ਆ ਘਰ ਨੂੰ ਆ ਦੇਖੋ ਜੀ ਬੱਦਲ ਕਿੰਨੇ ਸੋਹਣੇ ਲੱਗਦੇ ਆ ਬੱਦਲ ਬੱਦਲ ਲੈ ਸ਼ਾਮ ਤੱਕ ਕਿੱਦਾਂ ਪਊਗਾ ਰਾਤ ਤੱਕ ਫੋਗ ਵੀ ਪਈ ਜਾਂਦਾ ਹਰੇ ਹਰੇ ਪੱਤੇ ਤਾਰ ਕੱਢ ਕੇ ਲੈਣ ਦੀ ਮੈਂ ਤਾਂ ਹੁਣ ਉੱਤਰੀ ਦੁੱਧ ਕਰ ਤੇ 6:30 ਦਾ ਹੋ ਗਿਆ ਟਾਈਮ ਤੇ ਰਹਿ ਰਸਤਾ ਹੋਏ ਟਾਈਮ ਤੇ ਰਹਿ ਰਸ ਹੋ ਗਈ ਸ਼ੁਰੂ ਤੇ ਅੱਜ ਕੁਦਰਤਾਂ ਸਭ ਮੈਨੂੰ ਜਾਣੀ ਨਾ ਸਿੱਧਰ ਤੇ ਊਰਜਾ ਜਾਣੀ ਹੁੰਦੀ ਆ ਯਾ ਦੇਖੋ ਜੀ ਮੀਨ ਅੱਜ ਦਾ ਬਹੁਤ ਰਹਾ ਕੀਤਾ ਸਵੇਰ ਦਾ ਹੀ ਇੱਕ ਮਿੰਟ ਨਹੀਂ ਹਟਿਆ ਵੀ ਲਗਾਤਾਰ ਲਗਾਤਾਰ ਵੀ ਭਈ ਜਾਂਦਾ ਆ ਹਾਂ ਬੰਦਾ ਕਾਵੇ ਤੇ ਰੱਬ ਦੀ ਮਰਜ਼ੀ ਆ ਉਹਦੇ ਅੱਗੇ ਜੋਰ ਨਹੀਂ ਕਿਸੇ ਦਾ ਜੋ ਨਹੀਂ ਕਰਨਾ ਉਹ ਹੋ ਕੇ ਰਹਿਣਾ ਹੈ ਇਹ ਕੁਮੈਂਟ ਨਹੀਂ ਕਰਾਂਗੀ ਆਉਣੇ ਬੈਠ ਵੀ ਗਏ ਤੇ ਬੰਦਲ ਬਹੁਤ ਹੈ ਵੀ ਲੱਗਦਾ ਵੀ ਰਾਤ ਨੂੰ ਵੀ ਆਉਣਾ ਹੈ ਵੀ ਨਾ ਤੇ ਕੰਨੇ ਮਸਲ ਤੋਂ ਹੋ ਜਾਂ ਤਾਂ ਹੋ ਗਿਆ ਅਜ ਪਿੰਦੇ ਨੂੰ ਤੇ ਕੱਲ ਵੀ ਤੇਗਾ ਤੇ ਅੱਜ ਵੀ ਇਹਦੇ ਸਵੇਦਾ ਸ਼ੁਰੂ ਹੋਇਆ ਹੈ ਮੀਨੇ ਤਾਂ ਦੁਨੀਆਂ ਅੰਦਰਵਾੜ ਕਰਾਤੀ ਐ। ਕਿੜੀ ਅੰਨਾ ਤੇ ਲਗਾਤਾਰ ਪਈ ਆ ਰਿਹਾ ਹੈ ਤੇ ਮੈਂ ਜਿੱਦ ਰੰਗ ਗਿਆ। ਸਦਾ ਕੋਈ ਨਾ ਤੇ ਨਾਲੇ ਮੇਰੇ ਨਾਲ ਹਵਾ ਵੀ ਚੱਲਣ ਢਈ ਆ ਹੁਣ। ਤੇ ਸ਼ਾਇਦ ਹਵਾ ਜਿਹੜੀ ਬੱਦਲ ਢਾ ਕੇ ਲੈ ਜਾਂਦੀ ਹੈ ਨਾ ਤੇ ਦਾਲ ਵਿੱਚ ਵੀ ਬਣਾ ਲਈ ਸੀਗੀ। ਤੇ ਕਾਲੀ ਬੀਜ ਦਾਲ ਬਣਾਈ ਅੱਜ। ਹੋਣਾ ਆਟਮ ਵੇਲੇ ਗੁੰਨ ਕਰਤਿਆ ਸੀਗਾ ਤੇ ਹੁਣ ਉਹਦੇ ਵੀ ਕਰਵਾ ਦੇਣਾ ਤੇ ਘਾਟੇ ਕਰਨਾ ਚਾਹ ਬਣਾਉਣੀ ਆ ਚਾਹ ਹੈ ਗੈਰ ਮਸਤੀ ਪਾ ਲੈਣੀ ਹੈ ਬੇਨਾ ਮੀ ਬੈਣਾ ਥੋੜਾ ਫਰਕ ਪੈ ਗਿਆ ਮੌਸਮ ਤੇ ਠੰਡ ਹੋ ਗਈ ਹੈ ਦੇਖੋ ਇਹ ਹੌਲੀ ਹੌਲੀ ਮੀ ਬੈਣਾ ਇਹ ਮੀ ਹੈ ਠੰਡ ਕਰਦੀ ਗਾਂਦ ਹੋਣਾ ਤੇ ਤੇਰੀ ਵਾਸਤੇ ਆਲਾ ਪਤਾ ਲੱਗਣੀ ਨਿਸਾਲ ਲਾਗੇ ਹਨ ਤੇ ਫਿਰ ਕਿਹੜਾ ਕਪੜੇ ਜਿਹੜੇ ਆ ਗਰਮਿਆਂ ਉਹ ਸੋਹ ਲੋ ਸਵਾਰ ਲੋ ਹਨ ਤੇ ਵਾਸਤੇ ਦੀ ਚਾਲੀ ਰਹਿਣੀ ਹੈ ਤੇ ਆ ਸਮਾਂ ਚ ਨੀ ਮੋਟੀ ਮੈਂ ਲਈ ਹੈ ਤਾਂ ਦੇਖੋ ਤੁਹਾਨੂੰ ਕਿਦਾਂ ਨਹੀਂ ਲੱਗਣ ਦੇ ਹੋਣਗੇ ਨਾ ਅੱਜ ਠੰਡਾ ਹੋ ਗਈ ਹੈ ਤੇ ਰਾਹ ਦੇ ਸੀ ਵੀ ਜਲਾਇਆ ਸੀ ਤੇ ਹੁਣ ਗਾਂ ਤੋਂ ਗਾਂ ਨੇ ਸੀ ਬੰਦ ਹੋ ਜਾ ਕਰਦੇ ਆ ਚੱਲੇ ਨਹੀਂ ਹੈਗੇ ਤੇ ਚਲੋ ਵਧੀਆ ਬੈਲ ਘਟਾਉਣ ਵਾਲੇ ਨਾ ਮੁਫਤ ਹੋਏ ਚੀਜ਼ਾਂ ਤੇ ਅੱਜ ਮੀਂਹ ਚ ਪੱਠੇ ਪਾਏ ਮੀਂਹ ਮਹਗਾਈ ਚੋਈ ਤੇ ਮੀਂਹ ਚ ਪੱਠੀ ਲੈਨੇ ਰੰਗਸਾਹ ਨੇ ਨਾ ਤੇ ਦੇਖੋ ਜੀ ਮੀਨੇ ਆਪਣਾ ਕੰਮ ਕਰਨਾ ਸੀ ਆਪਣਾ ਕੰਮ ਕਰਨਾ ਨਾ ਤੇ ਬਸ ਇੱਧੇ ਚੱਲੀ ਜਾਣਾ ਕੰਮ ਕਰਨਾ ਨਾ ਤੋਂ ਬਹੁਤ ਪੈਣਾ ਬੋਸ ਸਪੋਰਟ ਦਿੰਦੀ ਆ ਸਪੋਰਟ ਸਪੋਰਟ ਦੇਣੀ ਚਾਹੀਦੀ ਦੇਖੋ ਜੀ ਆਪਾਂ ਕਿਸੇ ਨੂੰ ਭੈ ਭਣਾ ਨੂੰ ਸਪੋਰਟ ਕਰਾਂਗੇ ਅਲਾਵਾ ਕਰੂਗਾ ਫੇ ਵੀ ਚਲੋ ਠੀਕ ਲੱਗਦਾ ਹੈ ਨਾ ਤੇ ਸਪੋਰਟ ਨਾਲ ਸਪੋਰਟ ਆ ਸਕੂਲ ਵਾਸਤੇ ਕਰਾ ਗੋ ਵੀਡੀਓ ਨੂੰ ਬਲੌਗ ਨੂੰ ਤੇ ਜਿਹੜਾ ਨਾ ਮਸ਼ਹੂਰੀ ਆਉਂਦੀ ਹੁੰਦੀ ਆ ਜਣੀ ਐਡ ਆਉਦੀ ਹੁੰਦੀ ਉਸ ਨੂੰ ਸਕਿਪ ਨਾ ਕਰਿਆ ਕਰੋ ਉਹਨੂੰ ਬੰਦ ਨਾ ਕਰਿਆ ਕਰੋ ਕਿਉਂਕਿ ਉਹਦੇ ਨਾਲ ਸਾਨੂੰ ਫਾਇਦਾ ਹੋਣਾ ਆ ਤੇ ਬਲੌਗ ਨੂੰ ਫੁੱਲ ਵਾਸ਼ ਕਰਿਆ ਕਰੋ ਨਾ ਤੇ ਸੋਣਾ ਕਮੈਂਟ ਕਰਦਾ ਕਰੋ ਭੈਣ ਵੀ ਨਾ ਸੋਣਾ ਸੋਨੇ ਕਮੈਂਟ ਕਰਦੇ ਮੈਂ ਬਲੌਗ ਦੀਆਂ ਵੀ ਮੇਰੇ ਦੇਖਦੀਆਂ ਹਨਾ ਚਲੋ ਫਿਰ ਸਾਥੇ ਕੋਲੀ ਰੋਡ ਨੂੰ ਨਹੀਂ ਸਾਰਿਆਂ ਨੂੰ ਨਾ ਤੇ ਕੁਝ ਜ਼ਰੂਰ ਦੀ ਤੇ ਮੀਂਹ ਨੇ ਹੱਦ ਕਰਤੀ ਵੀ ਵੀ ਯਾਨੀ ਇੰਨਾ ਕੱਦ ਲਗਾਤਾਰ ਪੈਂਦਿਆ ਵੀ ਦੁਨੀਆ ਅੰਦਰ ਬਾੜ ਕੇ ਰੱਖਤੀ ਵੀ ਨੇ ਵੀ ਇੰਨਾ ਯਾਨੀ ਨਹੀਂ ਹੈ ਨਾ ਵੀ ਕਮੈਂਟ ਨਹੀਂ ਬੰਦ ਹੋਇਆ ਵੀ ਲੋਕਾਂ ਦੇ ਮਿਲਦਾ ਕੋਠੇ ਜਿਹਨੂੰ ਚੋਏ ਫੁੱਲ ਕੇ ਚਰਿਆਂਦੇ ਹਨ ਜਿਨ੍ਹਾਂ ਦੇ ਉੱਪਰ ਕੱچے ਆ ਤੇ ਜਾਂ ਫਿਰ ਟੈਲਡੂ ਨਹੀਂ ਲੱਗੀ ਹੋਈ ਜਾਂ ਕਿੱਦਾਂ ਵੀ ਹੁੰਦਾ ਹੈ ਨਾ ਜਿਸ ਸਮੇਂ ਇਹ ਲਗਾਤਾਰ ਪੈਂਦੇ ਆ ਦੇਖੋ ਜੀ ਕਿ ਬਹੁਤ ਜਰ ਇਨਸਾਨ ਮੁੰਡੇ ਵਾਈ ਗਰੁੱਪ ਆ ਲਾਫਰੀ ਨੂੰ ਕੋਠੇ ਪਾਸ਼ਾ ਸ਼ਹਿਰਾਹਰਾਸ ਦਾ ਟਾਈਮ ਹੈ ਸ਼ਾਮ ਦਾ ਟਾਈਮ ਹੈ ਨਾ ਤੇ ਭਲਾ ਮੰਗਦੇ ਆ ਤੇ ਬਹੁਤ ਨੁਕਸਾਨ ਆਇਆ ਤਾਂ ਆਪਾਂ ਹਰੇਕ ਘਰੂੜੀ ਚ ਦੇਖਦੀ ਹੁੰਨੀ ਆ ਨਾ ਵੀ ਇੰਨਾ ਨੁਕਸਾਨ ਐ ਵੀ ਦੇਖਣੀ ਜਾਂਦੇ ਆ ਪਤਾ ਨਹੀਂ ਕਿਹੜਾ ਕੋ ਕਹਿ ਰਿਹਾ ਕੋਈ ਨਾ ਮਾੜੇ ਸੁਨੇਹੇ ਦਾ ਜਾਂ ਕਿਦਾਂ ਵੀ ਨਾ ਨਾ 2025 ਵਿੱਚ ਕਹਿ ਰੋਣਾ ਉਹ ਹਿਸਾਬ ਹੋਈ ਜਾਂਦਾ ਹਰੇਕ ਥਾਂ ਕਹਿ ਰਹੀ ਹੁੰਦਾ ਤੇ ਇਸ ਕੋਈ ਗੱਲ ਐ ਗਰਮ ਕਰਕੇ ਫਿਰ ਮਿਰਟੀਪਾ ਕਰ ਖਿੜੀਆਂ ਤੇ ਰੋਟੀ ਕਰਵਾ ਡੱਬਾ ਵਿੱਚ ਰੱਖਣਾ ਆ ਦੇਖੇ ਬਾਅਦ ਇਹਦੇ ਵਿੱਚ ਵੀ ਮਿਰਟੀਪਾ ਕਰ ਲੈਣੀ ਆ ਤੇ ਫਿਰ ਜਦੋਂ ਪਾਣੀ ਦੋ ਦਾਲ ਵਿੱਚ ਵੀ ਬਣਾ ਲਈ ਸਿਰ ਮੇਰੇ ਦੋ ਟਾਈਮਾਂ ਸਾਝੂਗਾ ਤੇ ਇਹ ਰਾਤੀ ਦਾ ਦਾਸ ਹੋ ਜਾਂਦਾ ਹੈ ਜੋ ਪਰ ਵੀਰ ਦਾ ਹੱਦ ਕਰਦੀ ਆਂ ਕਹਿੰਦੇ ਸੀਗੇ ਕਈ ਵਾਰ ਨੈਂਟੇ ਦਾ ਝੂਠ ਬੋਲੋ ਬੋਲਦਾ ਹੈ ਤੇ ਕਈ ਵੇਲੇ ਸੱਚ ਹੋ ਜਾਂਦਾ ਹੈ ਤਿੰਨ ਦਿਨ ਵੀ ਇਹ ਕਹਿਣਾ ਤੇ ਦੋ ਦਿਨ ਹੋ ਗਏ ਅੱਜ ਕੱਲ ਦਾ ਵਾਈਰਲ ਮੇਰ ਕਰੇ ਨਾ ਠੱਲ ਪੈ ਜਵੇ ਮਾੜੀ ਹੋਟੀ ਤੇ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਜਾਂਦਾ ਹੈ ਸਰੀ ਜੜੀ ਭਾਂਡੇ ਹੋਏ ਰਹਿੰਦੇ ਆ ਸਾਫ ਕਰ ਲੋ ਚਾਹ ਵਾਲੇ ਪਾਣੀ ਵਾਲੇ ਬਸ ਇਦਾਂ ਹੀ ਬਾਸੇ ਕਰਾਵੇ ਚਾ ਨਾ ਭਾਂਡੇ ਹੋਏ ਰਹਿੰਦੇ ਇਹ ਬੁਦੀ ਸੋਏ ਵਿੱਚ ਨਾ ਇਦਾਂ ਨਾ ਪਾਣੀ ਦਾ ਬਰੰਦ ਹੈ ਨੀ ਸੇਪਰ ਅੰਦਰ ਰੋਟੀ ਵੀ ਲੱਗੀ ਸੀਗੀ ਤੇ ਮੈਨੂੰ ਬਹੁਤ ਅਫਾ ਹੋ ਦੱਸਦਾ ਮੈਨੂੰ ਬਹੁਤ ਆਫਾ ਹੁੰਦਾ ਸੀਗਾ ਚੱਕ ਕੇ ਮੈਨੂੰ ਭਾਂਡੇ ਉੱਥੇ ਖਾਣੇ ਪਏ ਤੇ ਉੱਥੇ ਚੱਕ ਕੇ ਫੇਰ ਲਿਆਉਣੀ ਕਹਿੰਦੇ ਸੀਗੇ ਤੇ ਫਿਰ ਪੋਸ਼ਕਲ ਹੋ ਗਿਆ ਬਹੁਤ ਜ਼ਿਆਦਾ ਨਾ ਤੇ ਫਿਰ 2019 ਵਿੱਚ ਮੈਂ ਸੂਈ ਬਣਾਈ ਐਵੇਂ ਤੇ ਫਿਰ ਮੈਨੂੰ ਬਹੁਤ ਯਾਨੀ ਆਸਾਨ ਹੋ ਗਿਆ ਤਹੇ ਮੇਰੀ ਕਿਚਨ ਦਾ ਕਾਫੀ ਕੰਮ ਰਹਿੰਦਾ ਹੈ ਚਲੋ ਕੱਜ ਇਹਨੂੰ ਹੋਣਾ ਉਹਨੇ ਬੋਗਾ ਤੇ ਮੇਨੂੰ ਵੈਗਨ ਟਾਈਮ ਰੱਖਿਆ ਤਾਂ ਦਸ ਮਿੰਟ ਦਾ ਦੁੱਧ ਦਾ ਕੰਮ ਆ ਤੇ ਇੱਕ ਫਿਕਰ ਹੁੰਦਾ ਹੈ ਮੈਂ ਤੁਹਾਨੂੰ ਕਿਚਨ ਟੂਰ ਦੇਵਾਂਗੀ ਨਾ ਕਿ ਤੁਸੀਂ ਮੇਰੀ ਕਿਚਨ ਟੂਰ ਦੇਖਿਓ ਨਹੀਂ ਕਮੈਂਟ ਕਰਿਓ ਇਦਾਂ ਭਾਂਡੇ ਸਾਫ ਕਰ ਲੀਦੇ ਆ ਤੇ ਬੜੀ ਮौज ਆ ਤੇ ਚਲੋ ਟੁੱਟੀ ਜਲਾਉ ਭਾਂਡੇ ਸਾਫ ਹੋ ਗਏ ਚਾਹ ਵਾਲੇ ਬਿਊਟੀ ਵਾਲੇ ਵੀ ਕੋਈ ਆ ਗਿਆ ਤਾਂ ਬਹੁਤ ਫਰਕ ਪੈਂਦਾ ਨਾ ਪਹਿਲੇ ਟੁੱਟੀ ਮਤਲਬ ਰਸੋਈ ਨਹੀਂ ਹੁੰਦੀ ਸੀ ਨਾ ਮੈਨੂੰ ਬੜੀ ਹੀ ਹਿੰਦੀ ਸੀ ਕਿ ਹਾਇਵੇਰੀ ਰਸੋਈ ਵਿੱਚ ਵੀ ਨਾ ਟੁੱਟੀ ਯਾਨੀ ਹੋਵੇ ਬਰੰਦ ਹੋਵੇ ਭਾਂਡੇ ਸਾਫ ਕਰਨ ਵਾਸਤੇ ਹੈ ਨਾ ਸ਼ੈਂਖ ਹੋਵੇ ਤੇ ਦੇਖੋ ਜੀ ਇਸ ਚੀਜ਼ ਦਾ ਨਾ ਆਪਾਂ ਨੂੰ ਨਹੀਂ ਹੁੰਦੀ ਆਪਣੀ ਕੋਈ ਚੀਜ਼ ਉਹ ਆਪਾਂ ਨੂੰ ਚਾਹ ਹੁੰਦਾ ਉਸ ਚੀਜ਼ ਦਾ ਭਾਵੇਂ ਛੋਟੀ ਚਾਹੀਏ ਵੱਡੀ ਆ ਨਾ ਸਾਡੇ ਕੋਲ ਵੀ ਹੋਵੇ ਪਰ ਇਹਦਾ ਮਨ ਕਹਿੰਦਾ ਵੀ ਮੇਰੇ ਤੋਂ ਵੀ ਇਸ ਵਾਰ ਕੀ ਜਾਵਣਾ ਹਨਾ ਤੇ ਹੁਣੀਆਂ ਵੀ ਚਾਹੀਦੀਆਂ ਨਾ ਤੇ ਅੱਗੇ ਗੱਲ ਕਰਮਾਂ ਦੀ ਉਹ ਵਾਧੂ ਦੇਣੀ ਨੇ ਦੇਣੀ ਹੈਗੇ ਇਹ ਗੱਲ ਹੁੰਦੀ ਹੈ ਚਲੋ ਜੀ ਦੋ ਚੱਕੀ ਪਾ ਲਈ ਤੇ ਹੁਣ ਪਕਾ ਲਈਏ ਰੋਟੀ ਐਦਾਂ ਆਜੋ ਫਿਰ ਵੀਡੀਓ ਨਾ ਵਧੀਆ ਨਹੀਂ ਆਉਂਦੀ ਹੈਗੀ ਇਹ ਕੋਈ ਥੋੜਾ ਮੈਨੂੰ ਲੱਗਾ ਕਿ ਬਲਰ ਜੇ ਹੋਣ ਦੇ ਹੋਣ ਦੇ ਹੀ ਹੈ ਨਾ ਤੇ ਨਿਹਰਾ ਬਸ ਖੂਣ ਵਾਲੇ 7:00 ਵਜੇ ਦੇ ਸਮਾਂ ਹੈ। 7:00 ਹੋ ਗਏ ਆ। ਤੇ ਅੱਜ ਜੇ ਪਹਿਲੇ ਭਾਈ ਜੀ ਨੇ ਇਹਦਾ ਰੈਸ ਕਰ ਲਈਏ ਕਿ ਉਹ ਮੀਕਣੇ ਦੇਣੇ ਨਾ ਰੈਸ ਪਹਿਲੇ ਹੋਣੀ ਚਾਹੀਦੀ ਆ। ਤੁਸੀਂ ਬਲੌਗ ਦਾ ਕਰਦੇ ਐਂਡ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਾਇਆ ਕਰੋ ਤੇ ਦੱਸਿਆ ਕਰੋ ਸਾਡੇ ਬਲੌਗਿੰਗ ਦੁੱਧਨ ਲੱਗ ਰਿਹਾ ਤੇ ਤੁਸੀਂ ਦੱਸਿਆ ਕਰੋ ਤੁਸੀਂ ਕਿਹੜੇ ਬਲੌਗ ਦੇਖਣਾ ਪਸੰਦ ਕਰਦੇ ਆ ਰੈਸਪੀ ਵਾਲੇ ਜਾਂ ਕਿਹੜੇ ਹਾਸਿਆ ਹੋ ਜਰੂਰ ਤੇ ਸੱਚੀ ਕਾਦੀ ਵੰਦ ਨੂੰ ਸਾਰੇ ਜੱਦੀ ਕਰਾ ਰੱਖੇ ਖਰੇ ਰਸਾ ਟਾਈਮ ਆ ਤੇ ਆਪਣਾ ਮਿਹਰ ਭਰਿਆ ਥੱਕੇ ਦੁੱਖਾਂ ਤੋਂ ਬਚਾਵੇ ਤੇ ਜਿਹੜੇ ਆਫਤਾਂ ਆਉਂਦੀਆਂ ਨੇ ਨਾ ਪੰਜਾਬ ਤੇ ਉਹ ਵੈਗ ਨੂੰ ठीक रख के ना सोख रख के सारे जो तो 360 का लो के भाई जी